ਮਨ ਵੈਲਕਮ অর ਵੈਲਕਮ ਬੈਕ ਟੂ ਮਾਈ ਚੈਨਲ ਬੀਐਸ ਮਾਸਟਰ 6 ਪੰਜਾਬੀ ਲਾਜ਼ਮੀ ਦਾ ਤੁਹਾਡਾ ਇੱਕ ਟੋਪਿਕ ਹੈ ਅਧਿਕਾਰ ਤੋਂ ਕੀ ਭਾਵ ਹੈ ਮੇਲ ਅਤੇ ਅਧਿਕਾਰ ਵਾਲਾ ਕੁਐਸਚਨ ਪੱਕਾ ਪੇਪਰ ਚ ਆਂਦਾ ਹੁੰਦਾ ਹੈ ਪਲੇਲਿਸਟ ਆਲਰੇਡੀ ਬਣੀ ਹੋਈ ਹੈ ਚੈੱਕ ਆਊਟ ਜ਼ਰੂਰ ਕਰਿਓ 6ਵੇਂ ਸਮੈਸਟਰ ਦੇ ਕਾਫੀ ਸਾਰੇ ਵੀਡੀਓਜ਼ ਗ੍ਰਾਮਰ ਦੇ ਵੀ ਪਲੱਸ ਬੁੱਕਵਾਰਡ ਦੇ ਵੀ ਮੈਂ ਅਪਲੋਡ ਕੀਤੇ ਹੋਏ ਆਂ ਹੋਰ ਵੀ ਕਾਫੀ ਸਾਰਾ ਕੰਟੈਂਟ ਮੇਰੇ ਚੈਨਲ ਦੇ ਉੱਤੇ ਅਵੇਲੇਬਲ ਆ ਚੈੱਕ ਆਊਟ ਜ਼ਰੂਰ ਕਰਿਓ ਇੰਪੋਰਟੈਂਟ ਕੁਐਸ਼ਨਸ ਵੀ ਅੱਜ ਹੀ ਮੈਂ ਪਾਣੀ ਸਟਾਰਟ ਕਰ ਦਿੱਤੇ ਨੇ ਉਹਨਾਂ ਨੂੰ ਵੀ ਚੈੱਕ ਆਊਟ ਜ਼ਰੂਰ ਕਰ ਲਿਓ ਟੈਲੀਗ੍ਰਾਮ ਨੂੰ ਫੋਲੋ ਕਰ ਲੈਣਾ ਕਿਉਂਕਿ ਉੱਥੇ ਕਾਫੀ ਸਾਰੇ ਵੀਡੀਓ ਲੈਕਚਰਸ ਨੋਟਸ ਵਗੈਰਾ ਪੀਡੀਐਫਸ ਲਿੰਕਸ ਅਪਡੇਟਸ ਜਿਹੜੇ ਨੇ ਮੈਂ ਪਾਉਂਦੀ ਰਹਿੰਦੀ ਆ ਅਗਰ ਕਈ ਵਾਰ ਮੇਰੇ ਤੋਂ ਇੱਥੇ ਮੈਸੇਜ 'ਚ ਰਿਪਲਾਈ ਨਹੀਂ ਕੀਤਾ ਜਾਂਦਾ ਤਾਂ ਮੈਂ ਉੱਥੇ ਮੈਸੇਜ ਦਾ ਰਿਪਲਾਈ ਜ਼ਰੂਰ ਕਰਦੀ ਆ ਤਾਂ ਮੇਲ ਤੋਂ ਕੀ ਭਾਵ ਸੀਗਾ ਆਪਾਂ ਨੇ ਪਿੱਛੇ ਕੁਐਸਚਨ ਪੜਿਆ ਹੈਗਾ ਗ੍ਰਾਮਰ ਦਾ ਤੁਹਾਡਾ ਤਾਂ ਮੇਲ ਦਾ ਅਰਥ ਸੀਗਾ ਕਿ ਜਦੋਂ ਦੋ ਚੀਜ਼ਾਂ ਦਾ ਆਪਸ ਦੇ ਵਿੱਚ ਮੇਲ ਹੋਵੇ ਫਾਈਨ ਅਤੇ ਅਧਿਕਾਰ ਹੁਣ ਜਿਵੇਂ ਆਪਾਂ ਕਹਿੰਦੇ ਆ ਵੀ ਇਸ ਤੇ ਮੇਰਾ ਅਧਿਕਾਰ ਹੈ ਹੱਕ ਅਧਿਕਾਰ ਦਾ ਸ਼ਬਦਿਕ ਅਰਥ ਹੈ ਹੱਕ ਜਿਦੇ ਵਿੱਚ ਇੱਕ ਸ਼ਬਦ ਵਰਗ ਦਾ ਕੋਈ ਸ਼ਬਦ ਰੂਪ ਦੂਜੇ ਸ਼ਬਦ ਰੂਪ ਦੇ ਵਾਕਾਤਮਕ ਅਰਥਾਤਮਕ ਕਾਰਜ ਨੂੰ ਨਿਰਧਾਰਤ ਕਰਨ ਦਾ ਹੱਕ ਰੱਖਦਾ ਮਤਲਬ ਜਦੋਂ ਕੋਈ ਇੱਕ ਸ਼ਬਦ ਰੂਪ ਦੂਜੇ ਸ਼ਬਦ ਰੂਪ ਦੇ ਇੱਕ ਵਾਕ ਦੂਜੇ ਵਾਕ ਦੇ ਅਤੇ ਉਸ ਦੇ ਅਰਥ ਦੇ ਉੱਤੇ ਕੋਈ ਨਾ ਕੋਈ ਹੱਕ ਰੱਖਦਾ ਕੋਈ ਨਾ ਕੋਈ ਅਧਿਕਾਰ ਰੱਖਦਾ ਅਸੀਂ ਉਸ ਨੂੰ ਕੀ ਕਹਿੰਨੇ ਆ ਅਧਿਕਾਰ ਠੀਕ ਹੈ ਜੀ ਉਸ ਤੋਂ ਬਾਅਦ ਆਪਾਂ ਨੂੰ ਪਰਿਭਾਸ਼ਾ ਜ਼ਰੂਰ ਲਿਖਣੀ ਹੈ ਵਾਕ ਵਿੱਚ ਕਿਸੇ ਇੱਕ ਵਰਗ ਦੀ ਇਕਾਈ ਦੁਆਰਾ ਕਿਸੇ ਦੂਜੇ ਇਕਾਈ ਨੂੰ ਆਪਣੇ ਅਨੁਸਾਰ ਹੀ ਬਣਾ ਦੇਣ ਦੀ ਸਮਰੱਥਾ ਨੂੰ ਅਧਿਕਾਰ ਕਿਹਾ ਜਾਂਦਾ ਹੈ ਮਤਲਬ ਜਦੋਂ ਇੱਕ ਵਾਕ ਇੱਕ ਵਰਗ ਦੀ ਇਕਾਈ ਨੂੰ ਆਪਣੇ ਅਕੋਰਡਿੰਗ ਠੀਕ ਹੈ ਆਪਣੇ ਅਨੁਸਾਰ ਆਪਣੇ ਅਕੋਰਡਿੰਗ ਜਿਹੜਾ ਹੈ ਉਸ ਨੂੰ ਬਦਲ ਦਿੰਦਾ ਹੈ ਉਸ ਨੂੰ ਸਮਰੱਥ ਬਣਾ ਦਿੰਦਾ ਹੈ ਉਸ ਨੂੰ ਅਸੀਂ ਕੀ ਕਹਿੰਦੇ ਆ ਅਧਿਕਾਰ ਕਿਹਾ ਜਿਵੇਂ ਪੰਜਾਬੀ ਵਿੱਚ ਆ ਅੰਤਖਨਾਵਾ ਤੋਂ ਬਾਅਦ ਜੇਕਰ ਸੰਬੰਧਕਾਂ ਦਾ ਨਾਅਵ ਸੰਬੰਧਕੀ ਰੂਪ ਵਿੱਚ ਹੋ ਜਾਂਦੇ ਨੇ ਜਦੋਂ ਪੰਜਾਬੀ ਦੇ ਵਿੱਚ ਆ ਅੰਤਖ ਜਿਹੜੇ ਨਾਵਾਂ ਤੋਂ ਬਾਅਦ ਚ ਜੇਕਰ ਸੰਬੰਧਕ ਆਉਣ ਤਾਂ ਨਾਵ ਜਿਹੜੇ ਨੇ ਸੰਬੰਧਕੀ ਰੂਪ ਦੇ ਵਿੱਚ ਹੋ ਜਾਂਦੇ ਨੇ ਹਨਾ ਮਤਲਬ ਅਗਰ ਆ ਲੱਗਿਆ ਤਾਂ ਇਹ ਬਾਅਦ ਚ ਕੀ ਬਣ ਜਾਂਦਾ ਹੈਗਾ ਸੰਬੰਧਕ ਅਗਰ ਆਜੇ ਤਾਂ ਇਹ ਨਾਵ ਸੰਬੰਧਕੀ ਰੂਪ ਇਕੱਲਾ ਨਾਵ ਕੀ ਬਣ ਜਾਂਦਾ ਸੰਬੰਧਕ ਧਿਆਨ ਤੇ ਨਾਵ ਸੰਬੰਧਕੀ ਰੂਪ ਦੇ ਵਿੱਚ ਆ ਜਾਂਦਾ ਉਸ ਤੋਂ ਬਾਅਦ ਚ ਹੈ ਸੰਬੰਧਕਾਂ ਦਾ ਅਧਿਕਾਰ ਤਾਂ ਪੰਜਾਬੀ ਵਾਕਾਂ ਵਿੱਚ ਸੰਬੰਧਕ ਜਿਹੜਾ ਹੈ ਵਰਗਾਂ ਦੇ ਸ਼ਬਦਾਂ ਨੂੰ ਅਧਿਕਾਰ ਹੈ ਕਿ ਉਹ ਨਾਵ ਨੂੰ ਸਬੰਧਕੀ ਰੂਪ ਵਿੱਚ ਵਿਚਰਨ ਦੇਣ ਮਗਰੋਂ ਆਉਣ ਵਾਲੇ ਨਾਵ ਦੇ ਨਾਲ ਕਿਰਿਆ ਦਾ ਲਿੰਗ ਵਚਨ ਅਨੁਸਾਰ ਸੰਬੰਧ ਸਥਾਪਿਤ ਕਰਨ ਤਾਂ ਹੁਣ ਦੇਖੋ ਆਪਣੇ ਕੋਲੇ ਇੱਕ ਵਰਡ ਹੈ ਮੁੰਡੇ ਨੇ ਕਾਰ ਖਰੀਦੀ ਤਾਂ ਇਹ ਆਪਾਂ ਨੂੰ ਕੀ ਕਹਿ ਰਹੇ ਆ ਕਿ ਪੰਜਾਬੀ ਵਾਕਾਂ ਵਿੱਚ ਸੰਬੰਧਕ ਵਰਗ ਦੇ ਸ਼ਬਦਾਂ ਨੂੰ ਅਧਿਕਾਰ ਹੈ ਕਿ ਉਹ ਨਾਵਾਵਾਂ ਨੂੰ ਵੀ ਜਿਹੜੇ ਨਾਵ ਨਾਵ ਦੇ ਵਾਕ ਨੇ ਉਹਨੂੰ ਸੰਬੰਧਗੀ ਰੂਪ ਵਿੱਚ ਵਿਚਰਨ ਦੇਣ ਤਾਂ ਹੁਣ ਦੇਖੋ ਮੁੰਡੇ ਨੇ ਕਾਰ ਖਰੀਦੀ ਇੱਥੇ ਮੁੰਡਾ ਜਿਹੜਾ ਹੈ ਕਰਤਾ ਹੈ ਤਾਂ ਮੁੰਡਿਆ ਸਬੰਧਕੀ ਰੂਪ ਦੇ ਵਿੱਚ ਵਿਤਜਣਨ ਲਈ ਮਜਬੂਰ ਕੀਤਾ ਗਿਆ ਅਤੇ ਨਾਲ ਹੀ ਕਿਰਿਆ ਕਿ ਲਈ ਹੋਈ ਹੈ ਖਰੀਦੀ ਮੁੰਡਾ ਮੁੰਡੇ ਨੇ ਕਾਰ ਖਰੀਦੀ ਤਾਂ ਇਸ ਦੇ ਵਿੱਚ ਜਿਹੜਾ ਹੈਗਾ ਕਰਮਕਾਰ ਦੇ ਕਰਮ ਕੀ ਹੈਗਾ ਕਾਰ ਹੈ ਠੀਕ ਹੈ ਮੁੰਡੇ ਨੇ ਕਾਰ ਖਰੀਦੀ ਹੈ ਤਾਂ ਮੁੰਡਾ ਕੀ ਹੈਗਾ ਇਹ ਕੰਮ ਕਰ ਰਿਹਾ ਹੈ ਕਾਰ ਜਿਹੜੀ ਹੈਗੀ ਹੈ ਕਰਮ ਹੈ ਖਰੀਦੀ ਯਾਨੀ ਕਿ ਕਿਰਿਆ ਤਾਂ ਲਿੰਗ ਵਚਨ ਦੇ ਅਨੁਸਾਰ ਇਸ ਦਾ ਮੇਲ ਕਰਾਇਆ ਜਾਂਦਾ ਹੈ ਇਸੇ ਤਰ੍ਹਾਂ ਹੀ ਸੰਬੰਧਕ ਦਾਹ ਦੇ ਦੀ ਤੀਆਂ ਆਦਿ ਨੂੰ ਵੀ ਸੰਬੰਧਗੀ ਰੂਪ ਦੇ ਵਿੱਚ ਵਿਚਰਨ ਲਈ ਮਜਬੂਰ ਕੀਤਾ ਜਾਂਦਾ ਹੈ ਜਿਵੇਂ ਕਿ ਦਰਵਾਜ਼ੇ ਦੀ ਕੁੰਡੀ ਬੰਦ ਹੈ ਤਾਂ ਇੱਥੇ ਕੀ ਇਹ ਦਰਵਾਜ਼ੇ ਦੀ ਕੁੰਡੀ ਬੰਦ ਹੈ ਕਾਕੇ ਦਾ ਖਡੋਣਾ ਲਿਆਓ ਤਾਂ ਇੱਥੇ ਜਿਹੜਾ ਹੈ ਸੰਬੰਧਗੀ ਰੂਪ ਤੇ ਵਿਚਰਨ ਲਈ ਮਜਬੂਰ ਕੀਤਾ ਜਾਂਦਾ ਹੁਣ ਸਕਰਮਕ ਕਿਰਿਆ ਦਾ ਅਧਿਕਾਰ ਕੀ ਹੈ ਪੰਜਾਬੀ ਭਾਸ਼ਾ ਵਿੱਚ ਸਕਰਮਕ ਕਿਰਿਆ ਜਿਹੜੀ ਹੈ ਪਰਧਾਨ ਕਰਮ ਨੂੰ ਸਬੰਧਕੀ ਰੂਪ ਦੇ ਵਿੱਚ ਪਰ ਅਪਰਧਾਨ ਨੂੰ ਸਧਾਰਨ ਰੂਪ ਵਿੱਚ ਵਿਚਰਨ ਲਈ ਮਜਬੂਰ ਕਰਦੀ ਹੈ ਜਿਵੇਂ ਮਾਲਕ ਘੋੜੇ ਨੂੰ ਚਾਰਾ ਦਿੰਦਾ ਹੈ ਮਾਲਕ ਘੋੜੇ ਨੂੰ ਚਾਰਾ ਦਿੰਦਾ ਹੈ ਅਮੀਰ ਮੰਗਤੇ ਨੂੰ ਪੈਸੇ ਦਿੰਦਾ ਹੈ ਤਾਂ ਇਹਨਾਂ ਵਾਕਾਂ ਦੇ ਵਿੱਚ ਘੋੜੇ ਅਤੇ ਮੰਗਤੇ ਪ੍ਰਧਾਨ ਕਰਮ ਹਨ ਜੋ ਕਿ ਸਬੰਧਕੀ ਰੂਪ ਵਿੱਚ ਵਿਚਰਦੇ ਹਨ ਚਾਰਾ ਅਤੇ ਪੈਸੇ ਅਪਰਧਾਨ ਕਰਮ ਹਨ ਜੋ ਕਿ ਸਧਾਰਨ ਰੂਪ ਦੇ ਵਿੱਚ ਵਿਚੜਦੇ ਹਾਂ ਸੋ ਏਸੀ ਅੱਜ ਦਾ ਵੀਡੀਓ ਮਿਲਦੇ ਆਪਾਂ ਨਵੇਂ ਵੀਡੀਓ ਦੇ ਨਾਲ ਥੈਂਕ ਯੂ ਸੋ ਮੱਚ